ਸਤਿ ਸ਼੍ਰੀ ਅਕਾਲ ਦੋਸਤੋ, JVS time ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਪੱਤੋ ਹੀਰਾ ਸਿੰਘ ਦੇ ਗ੍ਰਿਡ ਦੇ ਉੱਪਰ ਮੌਜੂਦ ਹਾਂ। ਲਗਾਤਾਰ ਕੱਲ ਤੋਂ ਬਾਰਿਸ਼ ਹੋ ਰਹੀ ਆ ਤੇ ਇਹ ਬਾਰਿਸ਼ ਇੱਕ ਹਫ਼ਤਾ ਲਗਾਤਾਰ ਦੱਸੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਦੋਸਤ ਮਿੱਤਰ ਕਾਲ ਕਰ ਰਹੇ ਸੀ ਕਿ ਲਾਈਟ ਆ ਕਦੋਂ ਤੱਕ ਆਵੇਗੀ। ਸੋ LIVE UPDATE ਲੈ ਕੇ ਅਸੀਂ ਇਸ ਵਕਤ ਪੱਤੋ ਹੀਰਾ ਸਿੰਘ ਦੇ ਗ੍ਰਿਡ ਤੇ ਮੌਜੂਦ ਹਾਂ। ਸਾਡੇ ਨਾਲ SDO Kirpal Singh ਮੌਜੂਦ ਨੇ। ਕੀ ਅਪਡੇਟ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ, ਕਿਹੜੀ ਪ੍ਰੋਬਲਮ ਆਈ ਸੀ ਜੀ। ਹਾਂਜੀ SDO ਸਾਹਿਬ, ਕੀ ਪ੍ਰੋਬਲਮ ਆ ਗਈ ਜੀ, ਕਿਉਂਕਿ ਲੰਮਾ ਸਮਾਂ ਹੋ ਗਿਆ ਲਾਈਟ ਨਹੀਂ ਆ ਰਹੀ?
ਇੱਥੇ ਜੀ ਇੱਕ ਨਾ ਸਾਡੇ ਗ੍ਰਿਡ ਨੂੰ ਚਲਾਉਣ ਵਾਸਤੇ ਸਬ ਸਟੇਸ਼ਨ ਵਾਲੇ ਟਰਾਂਸਫਾਰਮਰ ਰੱਖਿਆ ਹੁੰਦਾ ਹੈਗਾ ਤੇ ਜਿਹਦੇ ਨਾਲ ਸਾਰਾ ਗ੍ਰਿਡ ਨੂੰ DC supply ਵਗੈਰਾ ਦਿੰਦੇ ਆ ਤੇ ਉਹ DC supply ਦਿੰਦੇ ਆ।
ਜੀ,
ਸਾਰੇ ਜਿਹੜੇ ਆਪਰੇਟਰਸ ਇੱਥੇ ਡਿਵਾਈਸਸ ਵਗੈਰਾ ਲੱਗੀਆਂ, ਇਹਦੇ ਨਾਲ ਚੱਲਦੀਆਂ ਜੀ।
ਜੀ।
ਤੇ ਉਹ ਮੀਂਹ ਪੈਂਦੇ ਵਿੱਚ ਉਹ ਸੜ ਗਿਆ। ਹੁਣ ਉਹ ਮੀਂਹ ਪੈਂਦੇ ਵਿੱਚ ਲੈ ਕੇ ਆਏ ਅਸੀਂ ਇੱਥੋਂ, ਤੇ ਉਹ ਦੇਖੋ ਮੁੰਡਿਆਂ ਨੇ ਤੁਹਾਡੇ ਸਾਹਮਣੇ ਮੀਂਹ ਪੈਂਦੇ ਵਿੱਚ ਫਿੱਟ ਕਰੀ ਜਾਂਦੇ ਹੈਗੇ।
ਕਦੋਂ ਕੁ ਤੱਕ ਸਰ ਲਾਈਟ ਦਾ ਜਿਹੜਾ ਪ੍ਰਬੰਧ ਹੋਏਗਾ?
ਇਹ ਲਗਭਗ ਅੱਧਾ ਘੰਟਾ ਹੋਰ ਲੱਗ ਜੂਗਾ ਜੀ ਇਹਨਾਂ ਨੂੰ।
ਜੀ।
ਤੇ ਉਹਦੇ ਸਾਡਾ ਫਿਰ ਸਬ ਸਟੇਸ਼ਨ ਦੇ ਵਿੱਚ ਬਿਜਲੀ ਆ ਜੂਗੀ ਤੇ ਸਬ ਸਟੇਸ਼ਨ ਦੇ DC supply ਜਿਹੜੀ ਚਾਲੂ ਹੋ ਜੂ, ਤੇ ਉਹਦੇ ਨਾਲ ਜਿਹੜੀਆਂ ਪ੍ਰੋਟੈਕਟਿਵ ਡਿਵਾਈਸਸ ਲੱਗੀਆਂ ਉਹ ਸਾਰੀਆਂ ਉਹਦੇ ਨਾਲ ਹੀ ਚੱਲਦੀਆਂ ਜੀ।
ਜੀ, SDO ਸਾਹਿਬ, 4 ਕੁ ਮਹੀਨੇ ਹੋ ਗਏ ਤੁਹਾਨੂੰ ਲਗਭਗ, ਹੁਣ ਤੱਕ ਕਦੇ ਕੰਪਲੇਂਟ ਆਈ ਹੈ ਜੀ ਬਿਜਲੀ ਨੂੰ ਲੈ ਕੇ?
ਹਾਂ, ਥੋੜੀ ਬਹੁਤੀਆਂ ਕੰਪਲੇਂਟਸ ਆਉਂਦੀਆਂ ਰਹਿੰਦੀਆਂ ਹੈਗੀਆਂ ਤੇ ਪਰ ਲੋਕ ਵੈਸੇ ਅੱਗੇ ਥੋੜਾ ਸੈਟੀਸਫਾਈ ਨੇਗੇ ਤੇ ਸਹਿਯੋਗ ਕਰਦੇ ਨੇ ਸਾਡਾ।
ਜੀ,
ਤੇ ਮਤਲਬ ਕਿ ਜਦੋਂ ਲਾਈਟ ਲੂਟ ਬੰਦ ਹੁੰਦੀ ਹੈ ਦੱਸੀ ਦਾ ਉਹਨਾਂ ਨੂੰ ਵੀ, ਤੇ ਪਰ ਐਸੀ ਗੱਲ ਨਹੀਂ, ਕੋਈ ਇਸ ਤਰ੍ਹਾਂ ਦਾ ਰੌਲਾ ਗੋਲਾ ਨਹੀਂ ਕਰਦੇ ਜ਼ਿਆਦਾ, ਹਜੇ ਤੱਕ ਠੀਕ ਠਾਕ ਚੱਲ ਰਿਹਾ ਜੀ।
ਜੀ। Thank you.
ਹਾਂਜੀ।
ਦਰਸ਼ਕੋ, ਮੈਂ ਦੱਸ ਦੇਵਾਂ ਕਿ SDO Kirpal Singh ji ਨੂੰ 4 ਕੁ ਮਹੀਨੇ ਹੋਏ ਨੇ ਤੇ ਇਹ ਸਾਰਾ ਕੁਝ ਤੁਹਾਨੂੰ ਸਾਰਿਆਂ ਨੂੰ ਪਤਾ ਕਿ 22-23 ਦੇ ਵਿੱਚ ਜੋ ਧਰਨੇ ਮੁਜ਼ਾਹਰੇ ਕੀਤੇ ਸੀਗੇ ਤੇ ਉਦੋਂ ਸਾਰਿਆਂ ਦਾ ਹੀ ਸਹਿਯੋਗ ਰਿਹਾ ਸੀਗਾ, ਚਾਹੇ ਉਹ ਸਥਾਨਕ ਲੋਕ ਹੋਣ ਚਾਹੇ ਕਿਸਾਨ ਯੂਨੀਅਨ, ਤਮਾਮ ਲੋਕ ਜਦੋਂ ਰਾਤਾਂ ਨੂੰ ਆਉਂਦੇ ਨੇ ਸਾਰਿਆਂ ਨੂੰ ਪਤਾ, ਤੇ ਉਹ ਮਾਹੌਲ ਆ ਜਿਹੜਾ ਮੈਨੂੰ ਲੱਗਦਾ ਕਿ ਹੁਣ ਨਹੀਂ ਕ੍ਰੀਏਟ ਹੋਣ ਵਾਲਾ। ਤੇ ਬਾਰਿਸ਼ ਨੂੰ ਲੈ ਕੇ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ, ਜੇ ਬਿਆਸ ਦੀ ਗੱਲ ਕਰੀਏ ਤਾਂ ਉਧਰ ਹੜ੍ਹ ਵਾਲੇ ਮਾਹੌਲ ਬਣੇ ਹੋਏ ਆ। ਤੇ ਦੂਜੇ ਪਾਸੇ ਮੈਂ ਨਿਹਾਲ ਸਿੰਘ ਵਾਲਾ ਪੱਤੋ ਹੀਰਾ ਸਿੰਘ ਗ੍ਰਿਡ ਦੀ ਗੱਲ ਕਰਾਂ ਤਾਂ ਕਾਬਲੇ ਤਾਰੀਫ, ਪਹਿਲਾਂ ਵੀ ਮੈਂ ਕਿਹਾ ਸੀ ਕਿ ਕੰਮ ਕਰਦੇ ਨੇ ਨੌਜਵਾਨ ਇਹ, ਤੇ ਪਿਛਲੇ ਸਾਲ ਦੀ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਜਿਹੜੇ ਕਰਮਚਾਰੀ ਲੱਗੇ ਹੋਏ ਨੇ, ਤੇ ਇਹ ਵੀਰਾ ਵੀ ਕਰਮਚਾਰੀ ਇੱਥੇ ਮੌਜੂਦ ਹੈ, ਛਤਰੀ ਲੈ ਕੇ ਹੈਲਪ ਕਰ ਰਹੇ ਨੇ ਲਾਈਵ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਇਸ ਕੰਮ ਨੂੰ ਕਰਨ ਨੂੰ ਲੈ ਕੇ। ਤੇ ਤੁਸੀਂ ਵੇਟ ਕਰ ਸਕਦੇ ਹੋ, ਅੱਧਾ ਘੰਟਾ ਕਹਿ ਰਹੇ, ਨਵਾਂ ਟਰਾਂਸਫਾਰਮਰ ਜਿਹੜਾ ਇੱਥੇ ਅਪਡੇਟ ਕੀਤਾ ਜਾ ਰਿਹਾ, ਕਿਉਂਕਿ ਬਾਰਿਸ਼ ਲਗਾਤਾਰ, ਜਿੱਥੇ ਅਸੀਂ ਬਾਹਰ ਨਹੀਂ ਨਿਕਲਦੇ ਤੇ ਉੱਥੇ ਜਿਹੜੇ ਬਿਜਲੀ ਮੁਲਾਜ਼ਮ ਆ ਖਤਰੇ ਦੇ ਵਿੱਚ ਖੇਡ ਕੇ, ਜਿਵੇਂ ਪਿਛਲੇ ਸਾਲ ਤੁਸੀਂ ਸਾਰਿਆਂ ਨੇ ਦੇਖਿਆ ਕਿੰਨੇ ਮੁਲਾਜ਼ਮ ਸੀ ਜਿਨ੍ਹਾਂ ਨੇ ਕਰੰਟ ਵੀ ਲੱਗੇ, ਤਾਰਾਂ ਵੀ ਵੱਜੀਆਂ ਸੀ ਕਈਆਂ ਦੇ। ਤੇ ਅਸੀਂ ਸਪੈਸ਼ਲੀ ਇੱਥੇ ਪਹੁੰਚੇ ਹਾਂ, ਇੱਕ ਤਾਂ ਸੋਚਿਆ ਕਿ ਉਹਨਾਂ ਨੂੰ ਐਪਰੀਸ਼ੀਏਟ ਕਰ ਦਈਏ ਤੇ ਦੂਸਰਾ ਕਿ ਬਾਰਿਸ਼ਾਂ ਲਗਾਤਾਰ ਕਹਿ ਰਹੇ ਆ ਕਿ ਹਜੇ ਇੱਕ ਹਫ਼ਤਾ ਹੋਰ ਪੈਣੀ ਆ। ਤੇ ਜਿੰਨੇ ਵੀ ਦੋਸਤ ਮਿੱਤਰਾ ਲਾਈਵ ਨੂੰ, ਖਾਸ ਕਰਕੇ ਨਿਹਾਲ ਸਿੰਘ ਵਾਲਾ ਦੀ ਗੱਲ ਕਰਾਂ, ਤਮਾਮ ਫੀਡਰ ਨੇ ਵੱਖ-ਵੱਖ ਸਥਾਨਕ ਲੋਕਾਂ ਦੇ ਜਿਹੜੀ ਬਿਜਲੀ ਇੱਥੋਂ ਆਉਂਦੀ ਆ ਤੇ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਦੇ, ਕਿਉਂਕਿ ਬਹੁਤ ਸਾਰੇ ਫੋਨ ਕਾਲ ਆਉਂਦੇ ਨੇ ਕਿ ਲਾਈਟ ਕਦੋਂ ਤੱਕ ਆਊਗੀ, ਕਿਉਂਕਿ ਜਿਹੜੀ ਵੱਡੀ ਮੇਜਰ ਪ੍ਰੋਬਲਮ ਸੀ ਉਹ ਟਰਾਂਸਫਾਰਮਰ ਨੂੰ ਲੈ ਕੇ ਸੀ। ਤੇ ਹਰਜੀਤ ਇੰਜੀਨੀਅਰ ਤੇ ਨਾਲ ਉਹਨਾਂ ਦੇ ਸਾਥੀ ਕਰਮਚਾਰੀ ਦੇਖ ਸਕਦੇ ਹੋ।
ਤੇ ਅੱਧੇ ਘੰਟੇ ਦਾ ਜਿਹੜਾ ਸਮਾਂ ਦਿੱਤਾ ਜਾ ਰਿਹਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਬਾਹਲੇ ਘਰਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਕਿੱਲਤ ਆ ਰਹੀ ਆ ਤੇ ਉਹ ਵੀ ਜਿਹੜੀ ਹੈਗਾ ਮਸਲਾ ਹੱਲ ਹੋ ਜਾਊਗਾ। ਤੇ ਸਾਰਿਆਂ ਨੂੰ ਵੇਟ ਕਰਨ ਦੀ ਲੋੜ ਆ। ਤੇ ਇਹ ਨਵਾਂ ਟਰਾਂਸਫਾਰਮ ਲੈ ਕੇ ਆਂਦਾ। ਤੇ ਵੱਡੀ ਗੱਲ ਇਹ ਹੈ ਕਿ ਜੋ ਵੀ ਹੁਣ ਤੱਕ ਜੋ ਪੋਸੀਬਲ ਹੋਇਆ, ਕਿਉਂਕਿ ਨਿਹਾਲ ਸਿੰਘ ਵਾਲਾ ਹੀ ਨਹੀਂ, ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਖੇਤਾਂ ਵਾਲੀ ਬਿਜਲੀ ਨੂੰ ਲਾ ਕੇ ਲਾ ਲਓ ਤੁਸੀਂ, ਜਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਘਰਾਂ ਦੀ ਬਿਜਲੀ ਤੇ ਬਹੁਤ ਸਾਰਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਪਰ ਅਸੀਂ ਦੇਖ ਰਹੇ ਹਾਂ ਕਿ ਲੰਮੇ ਸਮੇਂ ਬਾਅਦ ਇੱਥੇ ਗ੍ਰਿਡ ਤੇ ਪਹੁੰਚੇ ਹਾਂ। ਤੇ ਖੁਸ਼ੀ ਦੀ ਗੱਲ ਇਹ ਹੈ ਕਿ ਛੋਟੀ ਮੋਟੀ ਚਲੋ ਕੰਪਲੇਂਟ ਆਉਂਦੀ ਰਹਿੰਦੀ ਆ, ਪਰ ਮੇਜਰ ਪ੍ਰੋਬਲਮ ਆ ਜਿਹੜੀ ਉਹ ਕਦੇ ਨਹੀਂ ਆਈ। ਤੇ ਇੱਥੋਂ ਕਿਰਪਾਲ ਸਿੰਘ SDO ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਨਵਾਂ ਜਿਹੜਾ ਟਰਾਂਸਫਾਰਮ ਆ ਉਹ ਲੈ ਕੇ ਆਂਦਾ ਤੇ ਮੁਲਾਜ਼ਮ ਆ ਜਿਹੜੇ ਉਹ ਕਾਰਜ ਵਿੱਚ ਲੱਗੇ ਹੋਏ ਆ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜੀ ਲਾਈਟ ਆ ਉਹ ਨਿਹਾਲ ਸਿੰਘ ਵਾਲਾ ਦੇ ਤਮਾਮ ਫੀਡਰਾਂ ਤੇ ਚਾਲੂ ਕਰ ਦਿੱਤੀ ਜਾਊਗੀ। ਤੇ ਤੁਸੀਂ ਜਿੱਥੇ ਆਪਾਂ ਕਹਿ ਦਿੰਦੇ ਆ ਕਿ ਬਿਜਲੀ ਵਾਲੇ ਮੁਲਾਜ਼ਮ ਜਦੋਂ ਲਾਈਟ ਨਹੀਂ ਆਉਂਦੀ ਤਾਂ ਮੇਰਾ ਖਿਆਲ ਹੈ ਕਿ ਨਿਹਾਲ ਸਿੰਘ ਵਾਲਾ ਹੀ ਹੋਣਾ ਜਿੱਥੇ ਸਾਰੇ ਮੁਲਾਜ਼ਮ ਪਹਿਲੇ ਫੋਨ ਤੇ ਫੋਨ ਕਾਲ ਚੱਕਦੇ ਨੇ, ਚਾਹੇ ਉਹ ਹਰਜੀਤ ਆ, ਚਾਹੇ ਬੂਟਾ, ਚਾਹੇ ਹੋਰ ਵੀ ਤਮਾਮ ਜਿਹੜੇ ਇੱਥੇ ਇੰਜੀਨੀਅਰ ਨੇ, ਲਾਈਨਮੈਨ ਨੇ, ਸਾਰੇ ਹੀ ਵਧੀਆ ਕੋਆਪਰੇਟ ਕਰਦੇ ਆ। ਤੇ ਜਿੱਥੇ ਆਪਾਂ ਲੜਦੇ ਆ ਕਿ ਲਾਈਟ ਨਹੀਂ ਆ ਰਹੀ ਮੁਲਾਜ਼ਮਾਂ ਦੇ ਨਾਲ, ਉੱਥੇ ਐਪਰੀਸ਼ੀਏਟ ਕਰਨਾ ਬਣਦਾ, ਕਿਉਂਕਿ ਬਾਰਿਸ਼ ਹੋ ਰਹੀ ਹੈ, ਤੁਸੀਂ ਦੇਖ ਲਓ ਵੀ ਕਿੰਨਾ ਰਿਸਕ ਆ। ਤੇ ਇਦੂੰ ਵੱਡਾ ਖਤਰਾ ਤਾਂ ਮੈਨੂੰ ਲੱਗਦਾ ਵੀ ਕਿਤੇ ਨਹੀਂ ਹੋਣਾ ਗਾ। ਜਿਹੜਾ ਇਹ ਮੁਲਾਜ਼ਮ, ਤੁਸੀਂ ਦੇਖੋ ਵੀ ਬਾਰਿਸ਼ ਹੋ ਰਹੀ ਆ ਲਗਾਤਾਰ। ਤੇ ਹਾਂਜੀ, ਹੋ ਗਿਆ ਫਿੱਟ ਇਹ? ਲਓ ਜੀ, ਚਲੋ ਮੇਨ ਆ ਜਿਹੜੀ ਲਾਈਟ ਆ ਹੁਣ ਘਰਾਂ ਦੇ ਵਿੱਚ ਆ ਜੂਗੀ। ਜਿਹੜਾ ਟਰਾਂਸਫਾਰਮ ਆ, ਨਵਾਂ ਟਰਾਂਸਫਾਰਮ ਉਹਨਾਂ ਨੇ ਅਪਡੇਟ ਕਰਤਾ ਤੇ ਬਸ ਥੋੜੇ ਸਮੇਂ ਦੇ ਵਿੱਚ ਤਮਾਮ ਫੀਡਰਾਂ ਤੇ ਜਿਹੜੀ ਲਾਈਟ ਜਿੱਥੇ ਨਹੀਂ ਹੈਗੀ ਉੱਥੇ ਆ ਜਾਵੇਗੀ। ਤੇ ਇਹ ਮੇਜਰ ਪ੍ਰੋਬਲਮ ਸੀ ਜਿਹੜੀ ਟਰਾਂਸਫਾਰਮਰ ਨੂੰ ਲੈ ਕੇ ਸੀ, ਤੇ ਜਿਹੜਾ ਟਰਾਂਸਫਾਰਮਰ ਮੱਚਿਆ ਸੀ ਉਹ ਸਾਹਮਣੇ ਪਿਆ, ਉਹ ਸਾਹਮਣੇ ਵਾਲਾ ਹੀ ਸੀਗਾ ਜੀ। ਜੀ, ਉਹ ਜਿਹੜਾ ਟਰਾਂਸਫਾਰਮ ਜਿਹੜਾ, ਹਾਂ, ਖਰਾਬ ਹੋ ਗਿਆ ਸੀ, ਉਹ ਸਾਈਡ ਤੇ ਕਰਕੇ ਤੇ ਇਹਨਾਂ ਨੇ ਥੋੜੇ ਸਮੇਂ ਦੇ ਵਿੱਚ ਹੀ ਨਵਾਂ ਟਰਾਂਸਫਾਰਮ ਆ ਜਿਹੜਾ ਲੈ ਕੇ ਆਂਦਾ। ਤੇ ਇਹ ਵਾਕਈ ਇਹ ਵਧਾਈ ਦੇ ਪਾਤਰ ਵੀ ਆ ਤੇ ਐਪਰੀਸ਼ੀਏਟ ਕਰਨਾ ਬਣਦਾ ਸਾਡਾ, ਐਡੇ ਮੀਂਹ ਦੇ ਵਿੱਚ ਰਿਸਕ ਲੈ ਕੇ ਕੰਮ ਕਰਨਾ। ਤੇ ਮੁਲਾਜ਼ਮ ਆ ਜਿਹੜੇ ਉਹਨੂੰ ਸੇਫ ਜਗ੍ਹਾ ਕਰਨ ਦੇ ਲਈ ਤਾਂ ਕਿ ਕੋਈ ਜਾਨਵਰ ਇੱਧਰ ਨਾ ਆਵੇ, ਤੇ ਉਸ ਦੇ ਉੱਪਰ ਆ ਜਿਹੜੀ ਸੇਫਟੀ ਦਾ ਪ੍ਰਬੰਧ ਕਰ ਰਹੇ ਆ। ਥੋੜੇ ਸਮੇਂ ਦੇ ਵਿੱਚ ਹੀ ਜਿਹੜੇ ਵੱਖ-ਵੱਖ ਫੀਡਰ ਆ, ਸਾਰਿਆਂ ਤੇ ਲਾਈਟ ਮੇਰਾ ਖਿਆਲ ਆ ਗਈ ਹੋਈ ਆ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਹੜੇ-ਕਿਹੜੇ ਫੀਡਰ ਚਾਲੂ ਹੋ ਗਏ ਆ। ਤੇ ਅੱਧੇ ਘੰਟੇ ਦੇ ਵਿੱਚ ਹੀ ਜਿਹੜਾ ਇਹਨਾਂ ਨੇ ਟਰਾਂਸਫਾਰਮਰ, ਉਸ ਤੋਂ ਪਹਿਲਾਂ ਹੀ ਮੇਰਾ ਖਿਆਲ ਆ ਕਿ ਥੋੜਾ ਸਮਾਂ ਹੀ ਹੋਇਆ ਸਾਨੂੰ ਲਾਏ ਹੋਇਆਂ ਨੂੰ, ਤੇ ਤਮਾਮ ਜਿਹੜੇ ਫੀਡਰ ਆ ਉਹ ਚਾਲੂ ਹੋ ਗਏ ਹੋਣਗੇ। ਸੋ ਤਸਵੀਰਾਂ ਜਿਹੜੀਆਂ ਪੱਤੋ ਗਰਿੱਡ ਦੀਆਂ ਦੇਖ ਰਹੇ ਹੋ, ਬਾਰਿਸ਼ ਆ ਲਗਾਤਾਰ ਹੋ ਰਹੀ ਹੈ।
ਬਾਰਿਸ਼ ਲਗਾਤਾਰ ਹੋ ਰਹੀ ਹੈ। ਸੋ ਕਿਹੜੇ ਕਿਹੜੇ ਜਿਹੜੇ ਫੀਡਰ ਆ ਲਾਈਟ ਆ ਗਈ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮੁਲਾਜ਼ਮਾਂ ਨੂੰ ਐਪਰੀਸ਼ੀਏਟ ਜ਼ਰੂਰ ਕਰਨਾ ਬਣਦਾ, ਕਿਉਂਕਿ ਪਿਛਲੇ ਸਾਲ ਵੀ ਤੁਸੀਂ ਦੇਖਿਆ ਕਿ ਕਿਵੇਂ ਬਿਜਲੀ ਦੀ ਪ੍ਰੋਬਲਮ ਆਈ ਸੀ ਤੇ ਨਿਹਾਲ ਸਿੰਘ ਵਾਲੇ ਨਹੀਂ, ਸਾਰੇ ਆਸ-ਪਾਸ ਦੇ ਲੋਕਾਂ ਨੇ ਸਾਰਿਆਂ ਨੇ ਹੀ ਸਾਥ ਦਿੱਤਾ ਸੀਗਾ, ਜਿਸ ਤੋਂ ਬਾਅਦ ਜਿਹੜੀ ਮੇਜਰ ਪ੍ਰੋਬਲਮ ਕਦੇ ਨਹੀਂ ਆਈ। ਇਹ ਤਸਵੀਰਾਂ ਪੱਤੋ ਗ੍ਰਿਡ ਦੀਆਂ ਨੇ। ਸੋ ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਪ੍ਰਬੰਧ ਉਹ ਵੀ ਬਾਰਿਸ਼ ਦੇ ਵਿੱਚ ਕੀਤਾ ਤੇ ਇਹ ਵਾਕਈ ਬਹੁਤ ਵੱਡਾ ਰਿਸਕ ਲੈਣ ਵਾਲੀ ਗੱਲ ਆ। ਦੂਜੇ ਪਾਸੇ ਤੁਸੀਂ ਆਪਣੇ ਏਰੀਆ ਦਾ ਹਾਲ ਚਾਲ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਸੋ ਤਸਵੀਰਾਂ ਜਿਹੜੀਆਂ ਪੱਤੋ ਹੀਰਾ ਦੇ ਗ੍ਰਿਡ ਦੀਆਂ ਨੇ, ਇੱਥੇ ਥੋੜੇ ਸਮੇਂ ਦੇ ਵਿੱਚ ਹੀ। ਹਾਂਜੀ ਹਰਜੀਤ ਜੀ, ਚਲੋ ਜੀ। ਸੋ ਸ਼ੇਅਰ ਜ਼ਰੂਰ ਕਰ ਦਿਓ ਜਿੱਥੇ ਜਿੱਥੇ ਲਾਈਟ ਨਹੀਂ ਆਈ ਤੇ ਜ਼ਰੂਰ ਦੱਸਿਓ। ਸੋ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਲਾਈਵ ਜੁੜੇ ਸੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪੇਜ ਨੂੰ ਜਿਹੜਾ ਲਾਈਕ ਤੇ ਸ਼ੇਅਰ।